ਹਾਂਜੀ ਮਿੱਤਰੋ, ਕੀ ਹਾਲ ਹੈ? ਤਾਂ ਦੋਸਤੋ, ਅੱਜ ਤੁਸੀਂ ਦੇਖੋਗੇ ਕਿ SBI ਦੀ ਇੱਕ ਸਕੀਮ ਹੈ ਜਿਸ ਦਾ ਨਾਮ ਹੈ ਸਰਵੋਤਮ FD scheme. ਠੀਕ ਹੈ ਜੀ, ਇੱਕ FD ਹੈ ਤੇ ਇਸ ਦੇ ਵਿੱਚ ਦੋਸਤੋ ਤੁਹਾਨੂੰ 2 ਸਾਲਾਂ ਦੇ ਵਿੱਚ 23,38,000 ਰੁਪਏ ਜਿਹੜੇ ਬੈਂਕ ਦੀ ਤਰਫੋਂ ਮਿਲਣਗੇ। ਤੇ ਇਹ ਕਿਵੇਂ ਮਿਲਣਗੇ, ਠੀਕ ਹੈ ਜੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। SBI ਬੈਂਕ ਦੀ ਸਕੀਮ ਹੈ, ਠੀਕ ਹੈ ਜੀ, ਸਰਕਾਰੀ ਸਕੀਮ ਹੈ, ਕੋਈ ਡਰਨ ਵਾਲੀ ਲੋੜ ਨਹੀਂ ਹੈ। ਜੇ ਤੁਹਾਡੇ ਕੋਲ ਪੈਸਾ ਹੈ ਤਾਂ ਦੋਸਤੋ ਤੁਸੀਂ ਇਹ ਸਕੀਮ ਜ਼ਰੂਰ ਦੇਖਣੀ ਹੈ, ਵੀਡੀਓ ਪੂਰੀ ਦੇਖਿਓ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਆਪਣੇ ਪੈਸੇ ਨੂੰ ਡਬਲ, ਦੁੱਗਣਾ, ਤਿੱਗਣਾ ਕਿਵੇਂ ਕਰ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਦੋਸਤੋ ਨੋਰਮਲ ਸਿਚੁਏਸ਼ਨ ਦੇ ਵਿੱਚ ਜਿਹੜਾ ਆਪਾਂ ਸੇਵਿੰਗ ਅਕਾਊਂਟ ਦੇ ਵਿੱਚ ਪੈਸਾ ਰੱਖਦੇ ਹਾਂ, ਉਹ ਦੋਸਤੋ ਸਿੰਪਲ ਹੀ ਪੈਸਾ ਪਿਆ ਰਹਿੰਦਾ, ਉੱਤੇ ਜਿਹੜਾ ਵਿਆਜ ਦਾ ਪਰਸੈਂਟੇਜ ਆ ਉਹ ਵੀ ਨਾ ਮਾਤਰ ਹੁੰਦਾ ਹੈ। ਠੀਕ ਹੈ ਜੀ, ਜੇ ਆਪਾਂ ਉਹੀ ਪੈਸਾ ਜਿਹੜਾ ਕਿ ਆਪਾਂ ਨੂੰ ਪਤਾ ਹੈ ਕਿ ਆਪਾਂ ਨੂੰ 2-4 ਸਾਲ ਦੇ ਵਿੱਚ ਲੋੜ ਨਹੀਂ ਪੈਣੀ, ਦੋਸਤੋ ਆਪਾਂ ਇਹੋ ਜਿਹੇ ਪੈਸੇ ਨੂੰ ਆਪਾਂ ਇਨਵੈਸਟ ਕਰਦੇ ਹਾਂ। ਬਸ ਥੋੜ੍ਹਾ ਜਿਹਾ ਉੱਥੇ ਇੱਕ ਤਾਂ ਸੇਵਿੰਗ ਅਕਾਊਂਟ 'ਚ ਪਿਆ ਹੁੰਦਾ, ਬਸ ਉਹਨੂੰ ਥੋੜ੍ਹਾ ਜਿਹਾ ਕਨਵਰਟ ਕਰਾਉਣਾ ਪੈਂਦਾ ਕਿ FD ਦੇ ਰੂਪ ਦੇ ਵਿੱਚ। ਠੀਕ ਹੈ ਜੀ, 2 ਸਾਲ ਦੀ FD ਹੈ ਜੀ। ਇਹਦੇ ਵਿੱਚ ਜਿਹੜੀ SBI ਸਰਵੋਤਮ FD scheme ਦੀ ਸਕੀਮ ਹੈ, ਇਹਦੇ ਬਾਰੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ 'ਤੇ ਜ਼ਰੂਰ ਪ੍ਰੈਸ ਕਰ ਲੈਣਾ। ਤਾਂ ਦੋਸਤੋ, ਚੱਲਦੇ ਹਾਂ ਆਪਾਂ SBI ਦੀ ਜਿਹੜੀ ਕਿ ਸਰਵੋਤਮ FD scheme ਹੈ, ਉਸ ਦੇ ਨੋਟਿਸ ਨੂੰ ਲੈ ਕੇ ਕੀ ਕਹਿ ਰਿਹਾ ਨੋਟੀਫਿਕੇਸ਼ਨ, ਆਓ ਆਪਾਂ ਜਾਣਦੇ ਹਾਂ ਸਾਰਾ ਕੁਛ A to Z, sorry detail ਆਪਾਂ ਜਾਣਾਂਗੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ SBI ਸਰਵੋਤਮ FD scheme ਹੈ, ਤੁਹਾਨੂੰ 2 ਸਾਲਾਂ ਦੇ ਵਿੱਚ ਮਿਲਣਗੇ 23,38,000 ਰੁਪਏ ਜਿਹੜਾ ਤੁਹਾਨੂੰ ਮਿਲੇਗਾ। ਜਮ੍ਹਾਂ ਕਰਨਾ ਕਿੰਨਾ ਪਵੇਗਾ, ਉਹਦੇ ਬਾਰੇ ਵੀ ਆਪਾਂ ਜ਼ਿਆਦਾ ਜਾਣਨ ਵਾਲੇ ਹਾਂ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, SBI ਸਰਵੋਤਮ FD scheme State Bank India ਦੀ ਸਭ ਤੋਂ ਪ੍ਰਸਿੱਧ ਸਕੀਮ ਨੂੰ SBI best fixed deposit scheme ਦਾ ਨਾਮ ਦਿੱਤਾ ਗਿਆ ਹੈ। ਠੀਕ ਹੈ ਜੀ, ਤਾਂ ਤੁਸੀਂ ਇਸ FD, ਠੀਕ ਹੈ ਜੀ, ਤੁਸੀਂ ਇਸ SBI FD ਦੇ ਤਹਿਤ ਪੈਸੇ ਦਾ ਨਿਵੇਸ਼ ਕਰਕੇ ਭਵਿੱਖ ਦੇ ਵਿੱਚ ਚੰਗਾ ਰਿਟਰਨ ਪ੍ਰਾਪਤ ਕਰ ਸਕਦੇ ਹੋ। ਇਸ ਸਕੀਮ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਨੂੰ ਇਸ ਦੇ ਵਿੱਚ ਘੱਟੋ ਘੱਟ ਸਮੇਂ ਦੇ ਲਈ ਪੈਸਾ ਲਗਾਉਣਾ ਪੈਂਦਾ ਹੈ। ਜੀ ਹਾਂ ਦੋਸਤੋ, ਕਈਆਂ 'ਚ ਤੁਸੀਂ ਦੇਖਿਆ ਕਿ ਜਿਹੜਾ ਪੈਸਾ ਹੈ ਉਹ 10 ਸਾਲ ਦੀ FD, 8 ਸਾਲ ਦੀ FD ਇਸ ਤਰ੍ਹਾਂ ਲਗਾਉਣਾ ਪੈਂਦਾ ਹੈ, ਪਰ ਦੋਸਤੋ ਇਸ ਦੇ ਵਿੱਚ ਘੱਟੋ ਘੱਟ ਜਿਹੜਾ ਸਮੇਂ ਦੇ ਲਈ ਤੁਹਾਨੂੰ ਪੈਸਾ ਲਗਾਉਣਾ ਪੈਂਦਾ ਹੈ। ਤਾਂ ਦੋਸਤੋ, ਵੈਸੇ ਜੇਕਰ ਤੁਸੀਂ ਕਿਸੇ ਹੋਰ ਬੈਂਕ ਜਾਂ ਪੋਸਟ ਆਫਿਸ FD ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਘੱਟੋ ਘੱਟ 5 ਸਾਲ ਦਾ ਜਿਹੜਾ ਪੈਸਾ ਲਗਾਉਣਾ ਪੈਂਦਾ। ਉਹੀ ਗੱਲ ਆ ਗਈ ਦੋਸਤੋ, 5 ਸਾਲ ਘੱਟੋ ਘੱਟ ਹੈ, ਉੱਤੇ ਦੋਸਤੋ ਤੁਸੀਂ 10 ਵੀ ਲਗਾ ਸਕਦੇ ਹੋ, 12 ਵੀ ਸਾਲ ਭਰ ਸਕਦੇ ਹੋ। ਤਾਂ ਦੋਸਤੋ, SBI ਦੇ ਵਿੱਚ ਇਹ ਗੱਲ ਨਹੀਂ ਹੈ, ਪਰ ਜੇਕਰ ਤੁਸੀਂ SBI ਸਰਵੋਤਮ ਸਕੀਮ ਦੇ ਵਿੱਚ ਆਪਣਾ ਪੈਸਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ 2 ਸਾਲਾਂ ਦੇ ਲਈ ਪੈਸਾ ਜਮ੍ਹਾਂ ਕਰਨੇ ਪੈਣਗੇ। ਇਸ ਸਕੀਮ ਦੀ ਮਿਆਦ ਪੂਰੀ ਹੋਣ ਦੀ 2 ਸਾਲ ਹੈ। ਠੀਕ ਹੈ ਜੀ, ਜਿਹੜੀ ਸਕੀਮ ਹੈ ਇਹਦੀ ਮਿਆਦ ਕੀ ਹੈ ਜੀ? 2 ਸਾਲ ਦੇ ਵਿੱਚ ਇਹ ਸਕੀਮ ਹੈ ਜਿਹੜੀ ਪੂਰੀ ਹੋਏਗੀ। ਠੀਕ ਹੈ ਜੀ, ਇਸ ਤੋਂ ਇਲਾਵਾ ਤੁਹਾਨੂੰ ਇਸ ਸਕੀਮ ਦੇ ਵਿੱਚ ਨਿਵੇਸ਼ ਕਰਨ ਤੋਂ ਤੇ ਜਿਹੜਾ ਬਹੁਤ ਹੀ ਵਧੀਆ ਜਿਹੜਾ ਵਿਆਜ ਦਿੱਤਾ ਜਾਂਦਾ ਹੈ ਬਾਕੀ ਸਕੀਮਾਂ ਤੋਂ ਇਲਾਵਾ, ਕਿਉਂਕਿ ਤੁਸੀਂ ਇਕੱਠਾ ਪੈਸਾ ਜਮ੍ਹਾਂ ਕਰਾਉਂਦੇ ਹੋ ਕਿ ਸਾਨੂੰ 2 ਸਾਲ ਤੋਂ ਜਿਹੜਾ 2 ਸਾਲ ਤੋਂ ਪਹਿਲਾਂ ਪਹਿਲਾਂ ਅਸੀਂ ਪੈਸਾ ਨਹੀਂ ਲੈਂਦੇ, ਇਸ ਕਰਕੇ ਸਰਕਾਰ ਨਾਲ ਕਮਿਟਮੈਂਟ ਹੋ ਜਾਂਦਾ ਹੈ ਤਾਂ ਜਿਹੜਾ ਬੈਂਕ ਹੈ ਆਪਾਂ ਨੂੰ ਜਿਹੜਾ ਵਧੀਆ ਜਿਹੜਾ ਵਿਆਜ ਦਿੰਦਾ ਹੈ। ਤਾਂ ਦੋਸਤੋ, ਤੁਹਾਨੂੰ ਕਿੰਨਾ ਵਿਆਜ ਮਿਲੇਗਾ, ਇਸ ਦੀ ਗੱਲ ਕਰਦੇ ਹਾਂ ਆਪਾਂ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵਿਆਜ ਕਿੰਨਾ ਮਿਲੇਗਾ। ਸਟੇਟ ਬੈਂਕ ਆਫ ਇੰਡੀਆ, ਠੀਕ ਹੈ, ਜਿਹੜੀ BEST FD scheme ਹੈ, ਆਪਾਂ ਉਸ ਨੂੰ ਸਰਵੋਤਮ ਕਹਿ ਸਕਦੇ ਹਾਂ, ਬੈਸਟ ਸਰਵੋਤਮ, ਠੀਕ ਹੈ ਜੀ, ਇੱਕੋ ਹੀ ਗੱਲ ਹੈ। ਠੀਕ ਹੈ, ਇੰਗਲਿਸ਼ ਦੇ ਵਿੱਚ ਬੈਸਟ ਆ ਜਾਂਦਾ, ਜਿਵੇਂ ਕਿ ਬੈਸਟ ਸਕੀਮ ਦਾ ਨਾਮ ਹੈ। ਠੀਕ ਹੈ ਜੀ, FD scheme ਦੇ ਵਿੱਚ ਨਿਵੇਸ਼ ਕਰਕੇ ਤੁਹਾਨੂੰ ਸਾਲਾਨਾ ਬਹੁਤ ਜ਼ਿਆਦਾ ਵਿਆਜ ਦਿੱਤਾ ਜਾਂਦਾ ਹੈ। ਹਾਲਾਂਕਿ ਆਮ ਆਦਮੀ ਦੇ ਨਾਲ ਨਾਲ ਸੀਨੀਅਰ ਨਾਗਰਿਕ ਵੀ ਇਸ ਯੋਜਨਾ ਦੇ ਵਿੱਚ ਆਪਣਾ ਪੈਸਾ ਲਗਾ ਸਕਦੇ ਹਨ। ਉਦਾਹਰਨ ਵਜੋਂ ਜੇਕਰ ਕੋਈ ਆਮ ਆਦਮੀ ਇਸ ਸਕੀਮ ਦੇ ਵਿੱਚ 1 ਸਾਲ ਦੇ ਲਈ ਪੈਸਾ ਨਿਵੇਸ਼ ਕਰਦਾ ਹੈ ਤਾਂ ਉਸਨੂੰ 7.10% ਦੇ ਨਾਲ ਜਿਹੜਾ ਸਾਲਾਨਾ ਵਿਆਜ ਦਿੱਤਾ ਜਾਂਦਾ ਹੈ, ਯਾਨੀ ਕਿ 7.10, ਯਾਨੀ ਕਿ 7 ਰੁਪਏ 10 ਪੈਸੇ ਜਿਹੜਾ ਸਾਲਾਨਾ ਵਿਆਜ ਦਿੱਤਾ ਜਾਂਦਾ ਹੈ ਅਤੇ ਸੀਨੀਅਰ ਨਾਗਰਿਕਾਂ ਨੂੰ 7 ਰੁਪਏ 90 ਪੈਸੇ ਜਿਹੜਾ ਵਿਆਜ ਦਿੱਤਾ ਜਾਂਦਾ ਹੈ, 7.90%, ਠੀਕ ਹੈ ਜੀ, ਵਿਆਜ ਦਿੱਤਾ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਸਮੇਂ ਤੋਂ ਪਹਿਲਾਂ ਇਹਦੇ ਵਿੱਚ ਕਢਵਾ ਸਕਦੇ ਹਾਂ ਇਹ ਪੈਸਾ ਜਾਂ ਨਹੀਂ ਫਿਰ। ਠੀਕ ਹੈ ਜੀ ਦੋਸਤੋ, ਜੇਕਰ ਤੁਸੀਂ ਹੋਰ ਸਕੀਮਾਂ ਦੇ ਵਿੱਚ ਪੈਸਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਮਿਆਦ ਪੂਰੀ ਹੋਣ ਤੋਂ ਪਹਿਲਾਂ ਪੈਸੇ ਕਢਵਾਉਣ ਦੀ ਸਹੂਲਤ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਆਪਣੇ ਪੈਸੇ ਨੂੰ ਸਭ ਤੋਂ ਵਧੀਆ FD scheme, ਸਰਵੋਤਮ FD scheme ਜਿਹੜੀ ਕਿ SBI ਦੀ ਹੈ, ਇਸ ਦੇ ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਸਮੇਂ ਤੋਂ ਪਹਿਲਾਂ ਪੈਸੇ ਕਢਵਾਉਣ ਦੀ ਸਹੂਲਤ ਨਹੀਂ ਦਿੱਤੀ ਜਾਂਦੀ। ਇਹ ਇਸੇ ਕਰਕੇ ਨਹੀਂ ਦਿੱਤੀ ਜਾਂਦੀ ਦੋਸਤੋ, ਕਿਉਂਕਿ ਤੁਹਾਨੂੰ 7 ਰੁਪਏ ਤੋਂ ਵੱਧ ਦਾ ਵਿਆਜ ਦਿੱਤਾ ਜਾਂਦਾ ਹੈ, ਕਿਉਂਕਿ ਕਈ ਸਕੀਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ 4-4% ਦਾ ਜਿਹੜਾ ਵਿਆਜ ਦਿੱਤਾ ਜਾਂਦਾ ਹੈ। ਉਹਨਾਂ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਨੂੰ ਪੈਸੇ ਕਢਵਾਉਣ ਦੀ ਜਿਹੜੀ ਸਹੂਲਤ ਉਹ ਨਹੀਂ ਦਿੱਤੀ ਜਾਂਦੀ। ਠੀਕ ਹੈ ਜੀ, ਤੁਸੀਂ ਉਦੋਂ ਹੀ ਪੈਸੇ ਕਢਵਾ ਸਕਦੇ ਹੋ, ਠੀਕ ਹੈ ਜੀ, ਉਦੋਂ ਹੀ ਇਹਦੇ ਪੈਸੇ ਕਢਵਾਉਣ ਦੇ ਯੋਗ ਹੋਊਗੇ ਜਦੋਂ ਤੁਹਾਡਾ ਖਾਤਾ ਪੂਰਾ ਹੋਏਗਾ। ਕਹਿਣ ਦਾ ਮਤਲਬ ਮੋਟਾ ਮੋਟਾ ਇਹ ਹੈ ਕਿ ਜਦੋਂ ਤੁਹਾਡੇ 2 ਸਾਲ ਪੂਰੇ ਹੋਣਗੇ, ਜਦੋਂ ਤੁਸੀਂ ਮੰਨ ਲਓ ਅੱਜ ਖਾਤਾ ਕਰਾਇਆ, ਠੀਕ ਹੈ ਜੀ, ਮਈ 2000 ਯਾਨੀ ਜੂਨ ਚੜ੍ਹਦੇ ਨੂੰ ਤੁਸੀਂ ਜਿਹੜਾ ਖਾਤਾ ਕਰਵਾ ਲਿਆ 2024 ਦੇ ਵਿੱਚ, ਠੀਕ ਹੈ ਜੀ, ਤਾਂ ਦੋਸਤੋ ਜੂਨ 2027 ਦੇ ਵਿੱਚ, 26 ਦੇ ਵਿੱਚ ਦੋਸਤੋ ਤੁਸੀਂ ਇਹ ਆਪਣੀ ਸਕੀਮ ਕਢਵਾ ਸਕਦੇ ਹੋ, ਪੈਸੇ ਕਢਵਾ ਸਕਦੇ ਹੋ। ਹੁਣ ਅੱਗੇ ਗੱਲ ਕਰਦੇ ਹਾਂ ਦੋਸਤੋ ਆਪਾਂ ਇਸ ਦੀ ਕਿ ਤੁਸੀਂ ਇਸ ਸਕੀਮ ਦੇ ਵਿੱਚ ਕਿੰਨੇ ਪੈਸੇ ਦਾ ਨਿਵੇਸ਼ ਕਰ ਸਕਦੇ ਹੋ। ਜੇਕਰ ਤੁਸੀਂ SBI ਸਰਵੋਤਮ ਫਿਕਸ ਡਿਪੋਜ਼ਿਟ ਸਕੀਮ ਦੇ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੋਵੇਗਾ ਕਿ ਇਸ ਸਕੀਮ ਦੇ ਵਿੱਚ ਕਿੰਨੇ ਪੈਸੇ ਨਿਵੇਸ਼ ਕਰਨੇ ਹਨ। ਠੀਕ ਹੈ ਜੀ, ਸਾਰਿਆਂ ਦਾ ਜਵਾਬ ਇਹੀ ਹੈ, ਸਵਾਲ ਤੁਹਾਡਾ ਜ਼ਿਆਦਾਤਰ ਲੋਕਾਂ ਦਾ ਇਹੀ ਹੋਏਗਾ ਕਿ ਕਿੰਨੇ ਪੈਸੇ ਆਪਾਂ ਕਰ ਸਕਦੇ ਹਾਂ ਜਿਹੜਾ ਕਿ ਸਾਨੂੰ ਪੈਸਾ ਵੱਧ ਕੇ ਮਿਲੇਗਾ। ਤੁਹਾਡੀ ਜਾਣਕਾਰੀ ਲਈ, ਜੇਕਰ ਤੁਸੀਂ ਚੰਗਾ ਰਿਟਰਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਘੱਟੋ ਘੱਟ ਜਿਹੜਾ 15 ਲੱਖ ਰੁਪਏ ਦਾ ਨਿਵੇਸ਼ ਕਰਨਾ ਹੋਵੇਗਾ, ਯਾਨੀ ਕਿ ਤੁਸੀਂ ਇਸ ਸਕੀਮ ਦੇ ਵਿੱਚ ਘੱਟੋ ਘੱਟ 15 ਲੱਖ ਰੁਪਏ ਅਤੇ ਵੱਧ ਤੋਂ ਵੱਧ 2 ਕਰੋੜ ਰੁਪਏ ਦਾ ਨਿਵੇਸ਼ ਕਰ ਸਕਦੇ ਹੋ। ਜੀ ਹਾਂ ਦੋਸਤੋ, ਹੁਣ ਜੇ ਤੁਹਾਡੇ ਕੋਲ ਜਿਹੜਾ ਕਿ 15 ਲੱਖ ਰੁਪਏ ਹੈ ਅਤੇ 2 ਸਾਲ ਵਾਸਤੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਖਾਤੇ ਵਿੱਚ ਪਿਆ ਹੀ ਹੈ, ਤਾਂ ਤੁਸੀਂ ਦੋਸਤੋ ਇਹ ਸਕੀਮ ਕਰਵਾ ਸਕਦੇ ਹੋ। ਠੀਕ ਹੈ ਜੀ, ਹੁਣ ਤੁਹਾਨੂੰ ਮਿਲੇਗਾ ਕਿੰਨਾ ਉਹਦੀ ਗੱਲ ਕਰੀਏ ਤਾਂ ਇੰਨਾ ਜਮ੍ਹਾਂ ਕਰਨ 'ਤੇ ਤੁਹਾਨੂੰ ਜਿਹੜਾ ਤੁਸੀਂ ਕਿੰਨਾ ਜਮ੍ਹਾਂ ਕਰੋਗੇ ਕਿ ਤੁਹਾਨੂੰ 33 ਲੱਖ, 23 ਲੱਖ ਰੁਪਏ ਜਿਹੜਾ ਮਿਲ ਜਾਵੇਗਾ। SBI FD calculator ਦੇ ਅਨੁਸਾਰ, ਜਿਹੜਾ ਕਿ ਇੱਕ FD ਦਾ ਕੈਲਕੂਲੇਟਰ ਹੁੰਦਾ, ਜਿਸ ਦੇ ਵਿੱਚ ਸਕੀਮਾਂ ਦਾ ਆਪਾਂ ਜੋੜ ਘਟਾ ਕਰ ਸਕਦੇ ਵੀ ਕਿੰਨੇ ਚਿਰ ਵਾਸਤੇ ਆਪਾਂ ਸਕੀਮ ਨੂੰ ਲੈ ਕੇ ਲੈਂਦੇ ਹਾਂ, ਠੀਕ ਹੈ ਜੀ, ਅਤੇ ਕਿੰਨੇ ਚਿਰ ਵਾਸਤੇ ਕਿੰਨਾ ਪੈਸਾ ਜਮ੍ਹਾਂ ਕਰਨਾ, ਉਹਦੇ ਅਨੁਸਾਰ ਗੱਲ ਕਰੀਏ ਤਾਂ ਦੋਸਤੋ, ਇੱਕ SBI ਦਾ ਕੈਲਕੂਲੇਟਰ ਹੈ, ਉਹ ਕੀ ਦੱਸਦਾ ਆਪਾਂ ਨੂੰ? ਜੇ ਆਪਾਂ 2 ਸਾਲਾਂ ਦੇ ਲਈ, ਠੀਕ ਹੈ ਜੀ, 20 ਲੱਖ ਰੁਪਏ ਦਾ ਨਿਵੇਸ਼ ਕਰਦੇ ਹਾਂ ਇਸ ਸਕੀਮ ਦੇ ਵਿੱਚ 2 ਸਾਲਾਂ ਲਈ, ਤਾਂ ਤੁਹਾਨੂੰ 3,15,892 ਰੁਪਏ ਦੇ ਵਿਆਜ ਦੇ ਮਿਲਣਗੇ, ਠੀਕ ਹੈ ਜੀ। 2 ਸਾਲ ਦੇ ਵਿੱਚ 3 ਲੱਖ ਰੁਪਏ ਤੁਹਾਨੂੰ 20 ਲੱਖ ਦਾ ਵਿਆਜ ਮਿਲ ਜਾਵੇਗਾ ਅਤੇ ਪੂਰੀ ਹੋਣ 'ਤੇ ਤੁਹਾਨੂੰ ਰਕਮ ਕਿੰਨੀ ਮਿਲੇਗੀ ਜੀ? 23,15,892 ਰੁਪਏ ਜਿਹੜੀ ਤੁਹਾਨੂੰ ਰਕਮ ਮਿਲ ਜਾਵੇਗੀ, ਠੀਕ ਹੈ ਜੀ। ਉਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਜੇਕਰ ਕੋਈ ਸੀਨੀਅਰ ਸਿਟੀਜ਼ਨ ਇਸ ਸਕੀਮ ਦੇ ਵਿੱਚ 2 ਸਾਲਾਂ ਦੇ ਲਈ ਨਿਵੇਸ਼ ਕਰਦਾ ਹੈ, ਠੀਕ ਹੈ ਜੀ, 20 ਲੱਖ ਰੁਪਈਆ, ਤਾਂ 3,38,000 ਰੁਪਏ ਦੋਸਤੋ 792 ਰੁਪਏ ਵੀ ਨਾਲ ਮਿਲਣਗੇ ਅਤੇ ਇਹ ਤੁਹਾਨੂੰ ਵਿਆਜ ਮਿਆਦ ਜਦੋਂ ਪੂਰੀ ਹੋਏਗੀ ਤਾਂ 23 ਲੱਖ, ਜਿਹੜਾ ਕਿ 23 ਲੱਖ ਰੁਪਈਆ, ਠੀਕ ਹੈ, 38,728 ਰੁਪਏ ਤੁਹਾਨੂੰ ਮਿਲਣਗੇ। ਹੁਣ ਇਹ ਫਰਕ ਕਿਉਂ ਹੈ ਦੋਸਤੋ? ਕਿਉਂਕਿ ਤੁਹਾਨੂੰ ਦੱਸਿਆ ਕਿ ਪਹਿਲਾਂ ਜਿਹੜਾ ਜੇ ਤੁਸੀਂ ਨੋਰਮਲ ਵਿਅਕਤੀ ਹੋ, ਠੀਕ ਹੈ ਜੀ, ਤੁਹਾਨੂੰ ਮਿਲੇਗਾ 7.1% ਵਿਆਜ, ਠੀਕ ਹੈ ਜੀ। ਅਤੇ ਜੇ ਤੁਸੀਂ ਤੁਹਾਡੀ ਉਮਰ 60 ਸਾਲ ਤੋਂ ਜ਼ਿਆਦਾ ਹੈ ਤਾਂ ਤੁਹਾਨੂੰ 7 ਪੁਆਇੰਟ ਜਿਹੜਾ 9 ਆ, ਠੀਕ ਹੈ ਜੀ, ਇਹ 8 ਰੁਪਏ ਦੇ ਕਰੀਬ ਹੈ, ਤੁਹਾਨੂੰ ਇਹਦਾ ਵਿਆਜ ਮਿਲਦਾ ਹੈ। ਤਾਂ ਦੋਸਤੋ, ਇਸੇ ਕਰਕੇ ਇਹ ਜਿਹੜਾ ਵਿਆਜ ਹੈ, ਇਹ ਲੋਕਾਂ ਉਹਨਾਂ ਨੂੰ, ਸੀਨੀਅਰ ਨਾਗਰਿਕਾਂ ਨੂੰ ਜ਼ਿਆਦਾ ਦਿੱਤਾ ਜਾਂਦਾ ਹੈ ਜਿਹੜੇ ਕਿ ਬਜ਼ੁਰਗ ਨੇ, ਠੀਕ ਹੈ ਜੀ। ਜਿਹੜੇ ਨੋਰਮਲ ਬੰਦੇ ਨੇ, ਜਿਹੜੇ ਕਿ 60 ਸਾਲ ਤੋਂ ਘੱਟ ਨੇ ਅਤੇ 18 ਸਾਲ ਤੋਂ ਵੱਧ ਨੇ, ਉਹਨਾਂ ਨੂੰ ਨੋਰਮਲ ਦੋਸਤੋ ਵਿਆਜ ਦਿੱਤਾ ਜਾਂਦਾ ਹੈ। ਉਹ ਵੀ ਬਹੁਤ ਬੜੀਆ ਜੇ ਤੁਸੀਂ 20 ਸਾਲ ਦੀ FD ਕਰਦੇ ਹੋ ਜਿਹੜੀ SBI ਸਰਵੋਤਮ ਸਕੀਮ ਦੇ ਵਿੱਚ। ਤਾਂ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਇਹੋ ਜਿਹੀਆਂ ਹੋਰ ਸਕੀਮਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਇੱਕ ਘੰਟੀ ਦੇ ਬਟਨ ਦਬਾ ਕੇ ਆਲ 'ਤੇ ਪ੍ਰੈਸ ਜ਼ਰੂਰ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਦੋਸਤੋ, ਅਸੀਂ ਆਪਣੇ ਚੈਨਲ ਦੇ ਉੱਤੇ ਹਰੇਕ ਤਰ੍ਹਾਂ ਦੀ ਵੀਡੀਓ ਪਾਉਂਦੇ ਹਾਂ, ਜਿਹੜੀ ਕਿ ਬੈਂਕਿੰਗ ਹੋ ਗਈ, ਠੀਕ ਹੈ ਜੀ, ਪਰਲ ਕੰਪਨੀ ਦੇ ਪੈਸੇ ਕਿਵੇਂ ਮਿਲਣਗੇ, ਇਹੋ ਜਿਹੀਆਂ ਵੀਡੀਓ ਅਸੀਂ ਪਾਉਂਦੇ ਹਾਂ, ਕਿਉਂਕਿ ਇਹੋ ਜਿਹੀ ਨੌਲੇਜ ਸਾਨੂੰ ਹੁੰਦੀ ਹੈ ਅਤੇ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਜੇ ਕਿਸੇ ਦਾ ਪਰਲ ਦਾ ਪੈਸਾ ਰਹਿੰਦਾ ਹੈ ਤਾਂ ਕਮੈਂਟ ਜ਼ਰੂਰ ਕਰਨਾ, ਅਸੀਂ ਇੱਕ ਹੋਰ ਵੀਡੀਓ ਬਣਾ ਦਾਂਗੇ, ਤੁਹਾਨੂੰ ਦੱਸ ਦਾਂਗੇ ਕਿਵੇਂ ਤੁਸੀਂ ਅਪਲਾਈ ਕਰਨਾ ਪਰਲ ਦੇ ਪੈਸੇ ਲੈਣ ਦੇ ਲਈ। ਸੋ ਦੋਸਤੋ, ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।